ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵਾਰੀ ਆਪਾਂ ਇੱਕ ਪ੍ਰੋਡਕਟ ਬਾਰੇ ਗੱਲ ਕਰਾਂਗੇ ਜਿਹੜਾ ਕਿ ਕਿਸਾਨਾਂ ਨੂੰ ਖੇਤਾਂ 'ਚ ਪਵਾਇਆ ਵੀ ਜਾ ਰਿਹਾ ਹੈ ਤੇ ਕੰਪਨੀਆਂ ਵੱਲੋਂ ਟਾਰਗੇਟ ਤਹਿਤ ਦੁਕਾਨਦਾਰ ਤੇ ਉਸ ਤੋਂ ਅੱਗੇ ਕਿਸਾਨ। ਤੇ ਆਪਾਂ ਇਹਦੀ ਪੂਰੀ ਕੁੰਡਲੀ ਫਰੋਲੀ ਆ। ਇਹਦੇ 'ਚ Paclobutrazole ਹੈਗਾ 40%। ਇਹ ਇੱਕ ਗਰੋਥ ਰੈਗੂਲੇਟਰ ਹੈ ਜਿਸ ਦੀ ਸਿਫਾਰਸ਼ ਜਿਹੜਾ ਇਸ ਡੱਬੀ ਦੇ ਵਿੱਚੋਂ ਲੀਫਲੈਟ ਨਿਕਲਿਆ, ਯਾਨੀ ਕਿ ਪਰਚਾ ਨਿਕਲਿਆ, ਇਹਦੇ ਅਨੁਸਾਰ ਇਹਦੀ ਸਿਫਾਰਸ਼ ਇਹਨਾਂ ਨੇ ਅਰਹਰ ਜਾਂ ਪਿਜਨ ਪੀ ਦੇ ਉੱਪਰ ਕੀਤੀ ਹੈ। ਤਾਂ ਹੁਣ ਇਹਦੇ ਨਾਲ ਸੰਬੰਧਿਤ ਬਹੁਤ ਸਾਰੇ ਪਰਚੇ ਮੈਂ ਪੜ੍ਹੇ ਤੇ ਝੋਨੇ ਦੇ ਉੱਪਰ ਕੀ ਆਪਾਂ ਇਹਨੂੰ ਕਰ ਸਕਦੇ ਹਾਂ ਜਾਂ ਨਹੀਂ, ਜਾਂ ਜਿਹੜਾ ਕਰਵਾਇਆ ਜਾ ਰਿਹਾ ਕੀ ਉਹ ਫਾਇਦੇਮੰਦ ਹੈ। ਤਾਂ ਇਹਨਾਂ ਪ੍ਰਸ਼ਨਾਂ ਨੂੰ ਜਾਣਨ ਲਈ ਆਪਾਂ ਬਹੁਤ ਸਾਰੇ ਪਰਚੇ ਪੜ੍ਹੇ ਤੇ ਜਿਸ ਦੇ ਵਿੱਚ ਇਹ ਟੇਲਰ ਐਂਡ ਫ੍ਰਾਂਸਿਸ ਦਾ ਪਹਿਲਾ ਪਰਚਾ ਹੈ ਤੇ ਜਿਹਦੇ ਵਿੱਚ ਮੈਨੂੰ ਲੱਭਿਆ ਕਿ Paclobutrazole ਇੱਕ ਪਲਾਂਟ ਗਰੋਥ ਹਾਰਮੋਨ ਹੈ ਜਿਹੜਾ ਕਿ ਝਾੜ ਅਤੇ ਦਾਣੇ ਦੀ ਕੁਆਲਿਟੀ ਨੂੰ ਵਧਾਉਂਦਾ ਹੈ ਤੇ ਇਹਦਾ ਅਸਰ ਬੂਟੇ ਦੇ ਢਾਹੂ ਤੇ ਉਸਾਰੂ ਕਿਰਿਆਵਾਂ ਦੇ ਉੱਪਰ ਜਿਹੜਾ ਪੈਂਦਾ ਹੈ। ਪ੍ਰਮੁੱਖ ਤੌਰ 'ਤੇ ਇਸ ਦਾ ਅਸਰ ਜਿਬਰੈਲਿਨ, ਜਿਹੜਾ ਇੱਕ ਪਲਾਂਟ ਹਾਰਮੋਨ ਹੈ, ਉਸ ਦੇ ਉੱਪਰ ਪੈਂਦਾ। ਇਹਦੇ ਪ੍ਰਮੁੱਖ ਅਸਰਾਂ ਦੇ ਵਿੱਚ ਇਹ ਬੂਟੇ ਦੇ ਕੱਦ ਨੂੰ ਰੋਕ ਦਿੰਦਾ, ਯਾਨੀ ਕਿ ਘੱਟ ਵਾਧਾ ਉਹ, ਤੇ ਦੂਸਰੇ ਨੰਬਰ ਦੇ ਉੱਪਰ ਜਿਹੜਾ ਤਣਾ ਹੈ, ਤਣੇ ਨੂੰ ਸਟਰਡੀ ਤੇ ਥਿੱਕ, ਯਾਨੀ ਕਿ ਇਹ ਤਣੇ ਦੀ ਮੋਟਾਈ ਨੂੰ ਵਧਾਉਂਦਾ ਤੇ ਇਸ ਦੇ ਨਾਲ ਹੀ ਜਿਹੜੇ ਨੰਬਰ ਆਫ ਲੀਵਜ਼ ਨੇ, ਪੱਤੇ ਨੇ, ਪੱਤਿਆਂ ਦੀ ਗਿਣਤੀ ਨੂੰ ਵੀ ਇਹ ਵਧਾਉਂਦਾ। ਜੜ੍ਹਾਂ ਦੀ ਡਿਵੈਲਪਮੈਂਟ, ਉਹਦੇ ਵਿਕਾਸ ਦੇ ਵਿੱਚ ਇਹ ਵਾਧਾ ਕਰਦਾ ਹੈ। ਤੇ ਇਸੇ ਪੱਤਰ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਇਹ ਲੌਜਿੰਗ ਕੰਡੀਸ਼ਨ, ਯਾਨੀ ਕਿ ਕੋਈ ਵੀ ਫਸਲ ਆ ਉਸ ਦੇ ਡਿੱਗਣ ਤੋਂ ਆਪਾਂ ਇਹਨੂੰ ਵਰਤ ਸਕਦੇ ਹਾਂ, ਕਿਉਂਕਿ ਬੂਟੇ ਦੀ ਲੰਬਾਈ ਇਹ ਬਹੁਤੀ ਨਹੀਂ ਜਾਣ ਦਿੰਦਾ। ਤੇ ਇਸੇ ਤਰੀਕੇ ਨਾਲ ਝੋਨੇ ਬਾਰੇ ਵੀ ਇਸ ਪੱਤਰ ਦੇ ਵਿੱਚ ਗੱਲ ਕੀਤੀ ਹੈ ਕਿ ਝੋਨੇ ਦਾ ਕੱਦ ਹੈ ਜਿਹੜਾ ਉਸ ਨੂੰ ਵੀ ਇਹ ਘੱਟ ਕਰਦਾ, ਯਾਨੀ ਕਿ ਝੋਨੇ ਦੇ ਵਿੱਚ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ। ਤੇ ਇਹਦੇ ਨਾਲ ਇਹਦੇ ਟਿਲਰਸ ਨੇ ਉਹਨਾਂ ਦੀ ਗਿਣਤੀ ਤੇ ਪੱਤਿਆਂ ਦੀ, ਇਹਨਾਂ ਸਾਰਿਆਂ ਦੇ ਵਿੱਚ ਇਹ ਵਾਧਾ ਕਰਦਾ। ਅੱਗੇ ਆਪਾਂ ਦੋ ਤਿੰਨ ਪੱਤਰ ਹੋਰ ਉਹਨਾਂ ਦੀ ਵੀ ਗੱਲ ਕਰਦੇ ਹਾਂ। ਇੱਕ ਹੋਰ ਪੱਤਰ ਹੈ ਜਿਹੜਾ ਇਸੇ ਗੱਲ ਦੀ ਪ੍ਰੋੜਤਾ ਕਰਦਾ ਹੈ ਕਿ ਤੀਜੇ ਹਿੱਸੇ ਤੋਂ ਲੈ ਕੇ ਚੌਥੇ ਹਿੱਸੇ ਤੱਕ ਇਹ ਬੂਟੇ ਦੇ ਕੱਦ ਨੂੰ ਰੋਕ ਦਿੰਦਾ ਹੈ, ਤਣੇ ਨੂੰ ਚੌੜਾ ਕਰ ਦਿੰਦਾ, ਫਲੈਟ ਕਰ ਦਿੰਦਾ ਤੇ ਜਿਹੜਾ ਬੂਟਾ ਹੁੰਦਾ ਇਹਦਾ ਸਖਤ ਹੋ ਜਾਂਦਾ, ਮਜ਼ਬੂਤ ਹੋ ਜਾਂਦਾ। ਇਹ ਕਹਿ ਸਕਦੇ ਹਾਂ ਵੀ ਸਾਰੇ ਬੂਟੇ ਦੇ ਵਿੱਚ ਹੀ ਇਹ ਜੜ੍ਹਾਂ ਤੋਂ ਲੈ ਕੇ ਪੱਤੇ, ਤਣੇ ਦੇ ਵਿੱਚ ਬਦਲਾਅ ਕਰਦਾ ਹੈ। ਫੋਟੋਸਿੰਥਸਿਸ ਦੀ, ਯਾਨੀ ਕਿ ਪ੍ਰਕਾਸ਼ ਸੰਸਲੇਸ਼ਣ ਦੀ ਪ੍ਰਕਿਰਿਆ ਵੱਧ ਜਾਂਦੀ ਹੈ। ਠੰਡ ਤੇ ਸੋਕੇ ਦੋਵਾਂ ਦੀ ਮਾਰ ਨੂੰ ਝੱਲਣ ਦੇ ਬੂਟੇ ਨੂੰ ਸਮਰੱਥ ਬਣਾਉਂਦਾ। ਝੋਨੇ ਦੇ ਵਿੱਚ ਰੇਸ਼ੇਦਾਰ ਜੜ੍ਹਾਂ ਹੁੰਦੀਆਂ ਨੇ, ਯਾਨੀ ਕਿ ਧਾਗੇ ਵਰਗੀਆਂ ਜੜ੍ਹਾਂ ਹੁੰਦੀਆਂ ਨੇ, ਤੇ ਉਹਨਾਂ ਜੜ੍ਹਾਂ ਦੀ ਗਿਣਤੀ ਦੇ ਵਿੱਚ ਵੀ ਇਹ ਵਾਧਾ ਕਰਦਾ। ਟਿਲਰਿੰਗ ਜਾਂ ਸ਼ਾਖਾਵਾਂ ਦੇ ਵਿੱਚ ਵਾਧਾ ਕਰਦਾ 50 ਤੋਂ 100% ਤੱਕ, ਜੇ ਬੂਟੇ ਦੀ ਜਿੰਨੀ ਸਮਰੱਥਾ ਹੁੰਦੀ ਹੈ ਉੱਥੇ ਤੱਕ ਇਹ ਬੂਟੇ ਨੂੰ ਲੈ ਜਾਂਦਾ। ਬੱਲੀ ਜਾਂ ਮੁੰਜਰ ਵੀ ਵੱਡੀ ਬਣਦੀ ਹੈ ਤੇ ਦਾਣੇ ਬਣਨ ਦੀ ਦਰ, ਯਾਨੀ ਕਿ ਸੀਡ ਸੈਟ ਰੇਟ, ਜਾਂ ਬੀਜ ਜਦੋਂ ਬਣਦਾ ਉਹਦੀ ਦਰ ਦੇ ਵਿੱਚ ਵੀ ਵਾਧਾ ਹੁੰਦਾ। ਹੁਣ ਇਹਦੀ ਵਰਤੋਂ ਤੇ ਆ ਜਾਈਏ, ਵਰਤੋਂ ਇਸ ਦੀ ਸੀਡ ਕੋਟਿੰਗ, ਯਾਨੀ ਕਿ ਬੀਜ ਤੇ ਵੀ ਲਾ ਸਕਦੇ ਆ ਇਹਨੂੰ, ਤੇ ਇਸ ਤੋਂ ਇਲਾਵਾ ਇਹਦੀ ਸਪਰੇਅ ਕੀਤੀ ਜਾ ਸਕਦੀ ਹੈ ਜਾਂ ਇਸ ਨੂੰ ਡਰੈਂਚ, ਯਾਨੀ ਕਿ ਰੇਤੇ 'ਚ ਰਲਾ ਕੇ ਮਿੱਟੀ ਦੇ ਵਿੱਚ ਵੀ ਪਾਇਆ ਜਾ ਸਕਦਾ। ਤਾਂ ਇਹ ਸੀ Paclobutrazol ਬਾਰੇ ਸੰਪੂਰਨ ਜਾਣਕਾਰੀ, ਜਿੰਨੀ ਕੁ ਮੈਨੂੰ ਪਤਾ ਲੱਗਿਆ। ਤੇ ਮੈਂ ਇਹ ਨਹੀਂ ਕਹਿ ਰਿਹਾ ਵੀ ਇਹਨੂੰ ਪਾਓ, ਪਰ ਤਜਰਬਾ ਕੀਤਾ ਜਾ ਸਕਦਾ ਥੋੜ੍ਹੀ ਜਗ੍ਹਾ ਦੇ ਵਿੱਚ, ਜਿਹੜਾ ਕਿ ਆਪਾਂ ਐਤਕੀ ਕਰਨ ਜਾ ਰਹੇ ਹਾਂ, ਤੇ ਬਾਕੀ ਰਿਜ਼ਲਟ ਦੇਖਦੇ ਹਾਂ ਦਾ ਕੀ ਆਉਂਦਾ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।